ਅੱਜ ਦਾ ਮੇਰਾ ਟੌਪਿਕ ਹੈ Bachpan, ਔਰ ਅੱਜ ਮੇਰਾ ਦਿਲ ਕੀਤਾ ਕਿ ਤੁਹਾਡੇ ਨਾਲ ਮੈਂ ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਕਰਾਂ। ਹੋ ਸਕਦਾ ਹੈ ਕਿ ਮੇਰੇ ਨਾਲ ਜੋ ਬਚਪਨ ਵਿੱਚ ਬੀਤਿਆ, ਉਹ ਤੁਹਾਡੇ ਨਾਲ ਵੀ ਜ਼ਰੂਰ ਬੀਤਿਆ ਹੋਵੇਗਾ। ਔਰ ਪਹਿਲੇ ਦੇ ਟਾਈਮ ਦੇ ਵਿੱਚ ਜੋ ਬਚਪਨ ਬੀਤਦਾ ਸੀ, ਉਹ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਮੋਬਾਈਲ ਹਾਵੀ ਹੋ ਗਿਆ ਬੱਚਿਆਂ ਉੱਪਰ। ਔਰ ਬਚਪਨ ਦੇ ਵਿੱਚ ਸਾਡੀਆਂ ਖੇਡਾਂ ਜਿਵੇਂ ਖੋ ਖੋ ਖੇਡਣੀ, ਗੁੱਲੀ ਡੰਡਾ, ਢਾਇਆਂ ਤੋਂ ਛਾਲਾਂ ਮਾਰਨੀਆਂ, ਬੜਾ ਮਜ਼ਾ ਆਉਂਦਾ ਸੀ। ਬਲੌਰ ਖੇਡਣੇ, ਬਾਂਦਰ ਕਿੱਲਾ ਖੇਲਣਾ, ਲੁਕਣ ਮਚਾਈ ਖੇਡਣੀ। ਇੱਕ ਗੱਲ ਮੈਂ ਤੁਹਾਡੇ ਨਾਲ ਇਹ ਜ਼ਰੂਰ ਸਾਂਝੀ ਕਰਾਂਗਾ ਕਿ ਪਹਿਲੇ ਸਮੇਂ ਦੇ ਵਿੱਚ ਪਿਆਰ ਤੇ ਹੁਣ ਦੇ ਸਮੇਂ ਦੇ ਵਿੱਚ ਜੋ ਪਿਆਰ ਹੈ, ਜ਼ਮੀਨ ਆਸਮਾਨ ਦਾ ਫਰਕ ਹੈ। ਲੁਕਣ ਮਚਾਈ ਖੇਡਣੀ, ਕਿਸੇ ਦੇ ਘਰ ਚਲੇ ਜਾਣਾ ਲੁਕਣ ਵਾਸਤੇ, ਤਾਂ ਕਿਸੇ ਨੇ ਮਨਾ ਨਹੀਂ ਕਰਨਾ। ਕਿਸੇ ਦੇ ਘਰੋਂ ਚੀਜ਼ ਖਾ ਲੈਣੀ, ਕਿਸੇ ਨੇ ਮਨਾ ਨਹੀਂ ਕਰਨਾ। ਪਰ ਅੱਜ ਦੇ ਸਮੇਂ ਦੇ ਵਿੱਚ ਜੇ ਗੱਲ ਕਰੀਏ ਤਾਂ ਕਾਫੀ ਪਿਆਰ ਦੇ ਵਿੱਚ ਕਮੀ ਆਈ ਹੈ। ਦਰਵਾਜ਼ੇ ਪੁੱਟੇ ਗਏ ਨੇ, ਉਹਦੀ ਜਗ੍ਹਾ ਤੇ ਗੇਟ ਆ ਗਏ। ਦਰਵਾਜ਼ੇ ਖੁੱਲ੍ਹੇ ਰਹਿੰਦੇ ਸੀ ਤਾਂ ਰਾਹਗੀਰ ਵੀ ਕਈ ਵਾਰ ਆ ਕੇ ਬੈਠ ਜਾਣਾ, ਗੱਲਾਂ ਬਾਤਾਂ ਮਾਰਨੀਆਂ, ਦੁੱਖ ਸੁੱਖ ਸਾਂਝੇ ਕਰਨੇ ਹਰ ਇੱਕ ਨੇ। ਪਹਿਲੇ ਦੇ ਸਮੇਂ ਵਿੱਚ ਬਹੁਤ ਪਿਆਰ ਸੀ। ਮੈਨੂੰ ਯਾਦ ਹੈ ਕਿ ਬਰਸਾਤਾਂ ਹੋ ਜਾਣੀਆਂ ਕਈ ਵਾਰ ਤੇ ਸੱਤ ਸੱਤ ਅੱਠ ਅੱਠ ਦਿਨ ਬਰਸਾਤਾਂ ਨਾ ਹਟਣੀਆਂ, ਤਾਂ ਟੋਟਕੇ ਘਰਾਂ ਦੇ ਵਿੱਚ ਗੁੱਡੀਆਂ ਪਟੋਲੇ, ਚਾਹੇ ਆਪਣੇ ਮਾਵਾਂ ਨੂੰ ਪਰਨਾਲਿਆਂ ਦੇ ਥੱਲੇ ਦੱਬ ਆਣਾ। ਔਰ ਢਾਇਆਂ ਤੋਂ ਛਾਲਾਂ ਮਾਰਨ ਵਾਲਾ ਤਾਂ ਆਨੰਦ ਬਹੁਤ ਜ਼ਿਆਦਾ ਸੀ। ਮੈਨੂੰ ਲੱਗਦਾ ਕਿ ਮੇਰੇ ਬੈਚ ਵਾਲੇ ਲੜਕੇ ਜਾਂ ਮੇਰੀ ਛੋਟੀ ਉਮਰ ਵਾਲੇ ਲੜਕੇ ਜ਼ਰੂਰ ਇਹ ਖੇਡਾਂ ਦਾ ਇਹਨਾਂ ਨੇ ਵੀ ਆਨੰਦ ਪਿੰਡਾਂ ਦੇ ਵਿੱਚ ਜ਼ਰੂਰ ਮਾਣਿਆ ਹੋਣਾ।
ਪਿੰਡਾਂ ਦੀ ਖੇਡਾਂ ਇਹੀ ਖੇਡਾਂ ਸਨ, ਜਿਵੇਂ ਬਲੌਰ ਖੇਡ ਲੈਣੇ। ਤੇ ਇੱਕ ਗੱਲ ਮੈਂ ਹੋਰ ਇਹ ਵੀ ਤੁਹਾਡੀ ਯਾਦ ਵਿੱਚ ਲਿਆਵਾਂ ਕਿ ਸਕੂਲ ਜਾਣਾ ਤਾਂ ਸਕੂਲ ਦੇ ਬਾਹਰ ਮਾਈ ਨੇ ਬੈਠੇ ਹੋਣਾ। ਤਾਂ ਅੱਜ ਦੇ ਸਮੇਂ ਵਿੱਚ ਲੋਕ ਜਿਸ ਤਰ੍ਹਾਂ ਟੌਫੀਆਂ ਖਾਂਦੇ ਨੇ ਜਾਂ ਕੁਝ ਹੋਰ ਫਾਸਟ ਫੂਡ ਵਾਲੀਆਂ ਚੀਜ਼ਾਂ ਖਾਂਦੇ ਨੇ ਜਾਂ ਪੈਕੇਟ ਵਾਲੀਆਂ ਚੀਜ਼ਾਂ ਖਾਂਦੇ ਨੇ, ਤਾਂ ਪਹਿਲੇ ਸਮੇਂ ਜੋ ਸੀ ਮਾਈ ਨੇ ਗੱਟਾ ਬਣਾਉਣਾ, ਗੱਟੇ ਦਾ ਆਨੰਦ ਕਿਸ ਕਿਸ ਨੇ ਲਿਆ ਏ, ਇਹ ਮੇਰੀ video ਵਿੱਚ ਜ਼ਰੂਰ ਜਦੋਂ ਦੇਖੋਗੇ ਤਾਂ ਕਮੈਂਟ ਵਿੱਚ ਜ਼ਰੂਰ ਲਿਖਿਓ ਕਿ ਇਹਨਾਂ ਚੀਜ਼ਾਂ ਦਾ ਆਨੰਦ ਕਿਸ ਕਿਸ ਨੇ ਮਾਣਿਆ। ਮੇਰੀ video ਨੂੰ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਹਰ ਘਰ ਵਿੱਚ ਇਹ ਮੇਰੀ video ਪਹੁੰਚ ਸਕੇ। ਮਾਈ ਨੇ ਗੱਟਾ ਬਣਾਉਣਾ ਤਾਂ ਅਸੀਂ ਗੱਟਾ ਖਾਣਾ। ਇੱਕ ਗੱਲ ਹੋਰ ਹੈ ਕਿ ਗੱਟੇ ਦੇ ਪੈਸੇ ਨਹੀਂ ਦੇਣੇ। ਪੁਰਾਣੀਆਂ ਕਾਪੀਆਂ ਜਦੋਂ ਸਾਡੀਆਂ ਭਰ ਜਾਂਦੀਆਂ ਸੀ ਤਾਂ ਉਹ ਕਾਪੀਆਂ ਨੂੰ ਜਾ ਕੇ ਮਾਈ ਨੂੰ ਦੇਣੀਆਂ ਤੇ ਮਾਈ ਨੇ ਉਸ ਬਦਲੇ ਗੱਟਾ ਦੇਣਾ। ਔਰ ਗੱਟਾ ਖਾਣ ਦਾ ਸਵਾਦ, ਗੁੜ ਦਾ ਗੱਟਾ ਇੰਨਾ ਸਵਾਦ ਹੁੰਦਾ ਸੀ, ਬਹੁਤ ਮਿਠਾਸ ਹੁੰਦੀ ਸੀ ਉਸ ਗੁੜ ਵਿੱਚ। ਮੈਨੂੰ ਲੱਗਦਾ ਕਿ ਅੱਜ ਦੇ ਟਾਈਮ ਵਿੱਚ ਟੌਫੀਆਂ ਦੇ ਵਿੱਚ ਵੀ ਇੰਨਾ ਸਵਾਦ ਨਹੀਂ ਹੋਣਾ ਜਿੰਨਾ ਉਹ ਉਸ ਮਾਈ ਦੇ ਗੱਟੇ ਦੇ ਵਿੱਚ ਸਵਾਦ ਸੀ। ਔਰ ਲੰਬੜ ਨੇ ਸਕੂਲ ਦੇ ਬਾਹਰ ਰੇਹੜੀ ਲਗਾਈ ਹੋਣੀ, ਚਨਿਆਂ ਦੀ ਰੇਹੜੀ ਲਗਾਈ ਹੋਣੀ, ਬ੍ਰੈਡ ਵਿੱਚ ਸਮੋਸਾ ਵਿੱਚ ਪਾ ਕੇ ਬੜਾ ਆਨੰਦ ਆਉਂਦਾ ਸੀ। ਔਰ ਇਹ ਸਵਾਦ ਜਿਹੜਾ ਹੈ Bachpan ਜੋ ਹੰਢਾਇਆ ਏ, ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਵਿੱਚ ਉਸ ਉਹਨਾਂ ਬੱਚਿਆਂ ਨੂੰ, ਜਿਹੜੇ ਅੱਜ ਦੇ ਟਾਈਮ ਦੇ ਬੱਚੇ ਨੇ, ਉਹਨਾਂ ਨੂੰ ਨਾ ਤਾਂ ਉਹ ਖੇਡਾਂ ਦਾ ਪਤਾ ਏ ਤਾਂ ਨਾ ਇਹਨਾਂ ਸਵਾਦਾਂ ਦਾ ਪਤਾ ਏ ਕਿ ਜੋ ਸਵਾਦ ਪੁਰਾਣੇ ਸਮੇਂ ਵਿੱਚ ਲਏ ਹੋਏ ਨੇ। ਇਹ ਮੈਂ ਗੱਲ ਕਰਾਂਗਾ ਤਕਰੀਬਨ ਅੱਸੀ ਨੱਬੇ ਦੇ ਵਿੱਚ ਵਿੱਚ ਦੀ ਇਹ ਖੇਡਾਂ ਦਾ ਸਵਾਦ ਹੈ। ਔਰ ਅੱਜ ਦੇ ਟਾਈਮ ਦੇ ਵਿੱਚ ਜਨਤਾ ਇੰਨੀ ਜ਼ਿਆਦਾ ਬਿਜੀ ਹੋ ਗਈ ਹੈ, ਇੰਨੀ ਮਾਡਰਨ ਹੋ ਗਈ ਹੈ, ਨਾ ਤਾਂ ਉਹ ਪਿਆਰ ਰਿਹਾ। ਮੈਂ ਇੱਕ ਗੱਲ ਫੇਰ ਦਰਵਾਵਾਂ ਦੁਹਰਾਵਾਂਗਾ ਕਿ ਦਰਵਾਜ਼ੇ ਜਿਹੜੇ ਨਾ ਉਹ ਪੁੱਟੇ ਗਏ ਆ, ਉਹਦੀ ਜਗ੍ਹਾ ਤੇ ਗੇਟ ਲੱਗ ਗਏ ਆ। ਗੇਟ ਲੱਗਣ ਦੇ ਕਰਕੇ ਬਹੁਤ ਜ਼ਿਆਦਾ ਪਿਆਰ ਘਟ ਗਿਆ ਲੋਕਾਂ ਦਾ। ਦਰਵਾਜ਼ੇ ਖੁੱਲ੍ਹੇ ਰਹਿੰਦੇ ਸੀ, ਪਿਆਰ ਮੁਹੱਬਤ ਬਣਿਆ ਰਹਿੰਦਾ ਸੀ। ਗੇਟ ਬੰਦ ਹੋ ਗਏ ਤਾਂ ਪਿਆਰ ਵੀ ਘਟ ਗਿਆ।
ਨਾ ਕਿਸੇ ਦੇ ਘਰ ਆਣਾ ਤੇ ਨਾ ਕਿਸੇ ਦੇ ਜਾਣਾ। ਪਹਿਲਾਂ ਦਾ ਟਾਈਮ ਇਸ ਤਰ੍ਹਾਂ ਦਾ ਹੁੰਦਾ ਕਿ ਸ਼ਹਿਰਾਂ ਦੇ ਵਿੱਚ ਲੋਕ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਸੀ, ਨਾ ਆਉਂਦੇ ਸੀ ਨਾ ਜਾਂਦੇ ਸੀ, ਪਰ ਉਹ ਸ਼ਹਿਰਾਂ ਵਾਲਾ ਮਾਹੌਲ ਜੋ ਅੱਜ ਦੇ ਟਾਈਮ ਵਿੱਚ ਪਿੰਡਾਂ ਦਾ ਵੀ ਹੋ ਚੁੱਕਿਆ ਏ। ਪਿਆਰ ਮੁਹੱਬਤ ਘੱਟ ਗਿਆ ਏ। ਮੇਰੀ ਸੋਚ ਕਹਿੰਦੀ ਹੈ ਕਿ ਇਹ ਮੋਬਾਇਲ ਹੀ ਹੈ ਜਿਹੜੇ ਕਿ ਜਿਨ੍ਹਾਂ ਨੇ ਮੋਬਾਇਲ ਨੇ ਜੋ, ਹਾਂ ਇਹ ਗੱਲ ਜ਼ਰੂਰ ਹੈ ਕਿ ਮੋਬਾਇਲ ਦਾ ਫਾਇਦਾ ਵੀ ਹੈ ਤੇ ਫਾਇਦੇ ਦੇ ਨਾਲ ਨੁਕਸਾਨ ਵੀ ਹੈ। ਨੁਕਸਾਨ ਇਹ ਹੈ ਕਿ ਪਿਆਰ ਦੀ ਕਮੀ, ਇਸ ਮੋਬਾਇਲ ਦੇ ਕਰਕੇ ਹੀ ਪਿਆਰ ਦੀ ਕਮੀ ਆਈ ਹੈ। ਅੱਜ ਹਰ ਘਰ ਵਿੱਚ ਹਰ ਇੱਕ ਕੋਲ ਮੋਬਾਇਲ ਹੈ। ਇੱਕ ਪਿਓ ਹੋਵੇ ਚਾਹੇ ਮਾਂ ਹੋਵੇ, ਘਰ ਨੂੰ ਕੰਮ ਕਰਕੇ ਰਾਤ ਨੂੰ ਘਰ ਵਿੱਚ ਜਾਣਾ, ਉਹ ਮੋਬਾਇਲ ਬੱਚੇ ਫੜ ਲੈਂਦੇ ਨੇ ਤਾਂ ਹਰ ਇੱਕ ਆਪਣੇ ਆਪਣੇ ਕਮਰੇ ਦੇ ਵਿੱਚ ਬੈਠ ਜਾਂਦੇ ਨੇ, ਤਾਂ ਉਹ ਪਿਆਰ ਆਟੋਮੈਟਿਕਲੀ ਉਹ ਪਿਆਰ ਘਟ ਜਾਂਦਾ ਹੈ। ਨਾ ਕਿਸੇ ਨੂੰ ਬੁਲਾਣਾ, ਨਾ ਕਿਸੇ ਨੂੰ ਚਲਾਣਾ। ਇਹੀ ਪੁਰਾਣੇ ਸਮੇਂ ਦੇ ਵਿੱਚ ਮੈਨੂੰ ਯਾਦ ਹੈ ਕਿ ਅਸੀਂ ਇਕੱਠੇ ਹੋ ਕੇ ਭੈਣ ਭਰਾਵਾਂ ਨੇ ਬੈਠ ਜਾਣਾ। ਮੈਨੂੰ ਲੱਗਦਾ ਹੈ ਇਹ ਸਾਰਿਆਂ ਨਾਲ ਇਹ ਘਟਨਾ ਬੀਤੀ ਹੋਏਗੀ, ਇਹ ਸਾਰਿਆਂ ਨਾਲ ਇਹ ਬੀਤੀ ਹੋਈ ਗੱਲ ਬੀਤੀ ਹੋਏਗੀ ਕਿ ਰਾਤ ਸਮੇਂ ਆਪਣੇ ਮਾਂ-ਬਾਪ ਲਾਗੇ ਬਹਿੰਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਉਹ ਸਾਨੂੰ ਕਹਾਣੀਆਂ ਸੁਣਾਉਂਦੇ ਔਰ ਉਹਨਾਂ ਦੀਆਂ ਕਹਾਣੀਆਂ ਸੁਣਨ ਦੇ ਵਿੱਚ ਇੰਨਾ ਮਜ਼ਾ ਆਉਂਦਾ ਸੀ। ਕਈ ਵਾਰ ਹੋਣਾ ਕਿ ਕਹਾਣੀ ਸੁਣਦੇ ਸੁਣਦੇ ਹੀ ਅਸੀਂ ਸੌਂ ਜਾਣਾ, ਪਰ ਉਸ ਵੇਲੇ ਨੂੰ ਯਾਦ ਕਰਕੇ ਕਈ ਵਾਰ ਧਰਮ ਨਾਲ ਰੋਣਾ ਆ ਜਾਂਦਾ ਹੈ, ਰੋਣ ਨੂੰ ਦਿਲ ਕਰਦਾ। ਕੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਇਆ? ਮਾਂ-ਬਾਪ ਕੋਲ ਕਹਾਣੀਆਂ ਸੁਣਨੀਆਂ, ਉਹ ਖੇਡਾਂ ਯਾਦ ਆਉਂਦੀਆਂ ਨੇ, ਪਰ ਅੱਜ ਦੇ ਸਮੇਂ ਵਿੱਚ ਉਹ ਗੱਲਾਂ ਨਹੀਂ ਹੈਗੀਆਂ। ਜ਼ਿੰਦਗੀ ਦੇ ਵਿੱਚ ਦੌੜ ਵੱਧ ਗਈ ਹੈ, ਟਾਈਮ ਨਹੀਂ ਕਿਸੇ ਕੋ। ਕਿਸੇ ਨਾਲ ਗੱਲ ਕਰੀਏ ਤਾਂ ਕਹਿੰਦੇ ਟਾਈਮ ਹੈ ਨਹੀਂ ਮੇਰੇ ਕੋਲ, ਨਾ ਆਉਣ ਦਾ ਟਾਈਮ ਤੇ ਨਾ ਕਿਤੇ ਜਾਣ ਦਾ ਟਾਈਮ। ਲਾਈਫ ਆਪਣੀ ਨੂੰ ਇੰਨਾ ਕੁ ਜ਼ਿਆਦਾ ਅਸੀਂ ਵਿਅਸਤ ਕਰ ਲਿਆ ਨਾ, ਲੋੜ ਤੋਂ ਵੱਧ ਵਿਅਸਤ ਕਰ ਲਿਆ, ਲੋੜ ਤੋਂ ਵੱਧ ਬਿਜੀ, ਜਿਹਨੂੰ ਕਹਿੰਦੇ ਬਿਜੀ ਕਰ ਲਿਆ।
Bachpan ਦੇ ਯਾਰ ਦੋਸਤ, ਮੈਨੂੰ ਨਹੀਂ ਲੱਗਦਾ ਕਿ ਜੋ ਸਾਡੇ ਨਾਲ ਪੜ੍ਹੇ ਸੀ ਉਹ ਲੜਕੇ ਅੱਜ ਜੋ ਯਾਰ ਦੋਸਤ ਸਾਡੇ ਆ ਉਹ ਇਕੱਠੇ ਵੀ ਕਦੀ ਹੋਣ ਜਾਂ ਹੁੰਦੇ ਹੋਣਗੇ ਨਾ। ਮੈਨੂੰ ਛੱਡ ਕੇ ਤੁਸੀਂ ਵੀ ਨੋਟ ਕਰ ਲਿਓ ਕਿ ਉਹ ਯਾਰ ਦੋਸਤ ਇਕੱਠੇ ਹੋਣਗੇ ਜੋ Bachpan ਦੇ ਵਿੱਚ ਖੇਡੇ ਸੀ ਤੁਹਾਡੇ ਨਾਲ, ਲੁਕਣ ਮਚਾਈ, ਗੁੱਲੀ ਡੰਡਾ, ਬਲੌਰ ਖੇਡਣੇ, ਬਾਂਦਰ ਕਿੱਲਾ ਜਾਂ ਛੋਟੀ ਛੋਟੀਆਂ ਹੋਰ ਖੇਡਾਂ। ਕੀ ਉਹ ਖੇਡੇ ਹੋਏ ਯਾਰ ਦੋਸਤ ਤੁਹਾਡੇ ਨਾਲ ਉਹ ਦੁਬਾਰਾ ਰਲੇ ਤੁਹਾਡੇ ਨਾਲ? ਨਹੀਂ। ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋਗੇ, ਕਈ ਤਾਂ ਬੱਚੇ ਉਹ ਬਾਹਰ ਚਲੇ ਗਏ, ਨਾਲ ਪੜ੍ਹੇ ਬੱਚੇ ਬਾਹਰ ਚਲੇ ਗਏ, ਕਿ ਕੋਈ ਤਿੰਨ ਸਾਲ ਬਾਅਦ ਆਉਂਦਾ, ਕੋਈ ਪੰਜ ਸਾਲ ਬਾਅਦ ਆਉਂਦਾ, ਕੋਈ ਕਿਸੇ ਕੰਟਰੀ 'ਚ, ਕੋਈ ਕਿਸੇ ਕੰਟਰੀ 'ਚ, ਕੋਈ ਕਿਸੇ ਕੰਟਰੀ 'ਚ। ਦੌੜ ਕਾਹਦੀ ਰਹਿ ਗਈ ਹੈ? ਪੈਸੇ ਦੀ। ਮੋਹ ਘਟ ਗਿਆ, ਪਿਆਰ ਘਟ ਗਿਆ। ਪਹਿਲਾਂ ਦੇ ਸਮੇਂ ਵਿੱਚ ਬਿਨਾਂ ਸਵਾਰਥ ਪਿਆਰ ਸੀ, ਮਗਰ ਅੱਜ ਉਹ ਪਿਆਰ ਘਟ ਗਿਆ ਏ। ਉਹ Bachpan ਯਾਦ ਆਂਦਾ ਫਿਰ, ਹੇ ਰੱਬਾ, ਅਰਦਾਸ ਕਰਦਾ, ਹੇ ਰੱਬਾ ਕਿਤੇ ਉਹ Bachpan ਵਾਪਸ ਆ ਜੇ। ਪਰ ਨਹੀਂ, ਲੰਘਿਆ ਸਮਾਂ ਕਦੇ ਵਾਪਸ ਨਹੀਂ ਆਂਦਾ, ਇਹ ਮੈਨੂੰ ਵੀ ਪਤਾ ਏ। ਪਰ ਕਈ ਵਾਰ ਯਾਦ ਕਰਦਾ, ਹੇ ਰੱਬਾ ਕਿਤੇ ਉਹ Bachpan ਵਾਪਸ ਲਿਆ ਦੇ, ਉਹ Bachpan ਵਾਪਸ ਲਿਆ ਦੇ ਰੱਬਾ, ਉਹ Bachpan ਵਾਪਸ ਲਿਆ ਦੇ। Bachpan ਯਾਦ ਆਂਦਾ ਏ। ਕੀ ਤੁਹਾਨੂੰ ਵੀ ਮੇਰੀ ਗੱਲ ਤੋਂ ਲੱਗਦਾ ਏ ਕਿ ਮੈਨੂੰ ਨਹੀਂ ਲੱਗਦਾ ਕਿ ਉਹ ਬ- Bachpan ਦੀ ਵਾਪਸ ਆਏਗਾ? ਮੇਰੀ ਗੱਲ ਨਾਲ ਤੁਸੀਂ ਸਹਿਮਤ ਜ਼ਰੂਰ ਹੋਵੋਗੇ। ਅਗਰ ਤੁਹਾਨੂੰ ਇਹ ਲੱਗੇ ਕਿ ਮੇਰੀ video ਵਿੱਚ ਇਹ ਗੱਲਾਂ ਤੁਹਾਡੇ ਨਾਲ ਬੀਤੀਆਂ ਏ, ਕੋਈ ਤੁਹਾਨੂੰ ਸੱਚਾਈ ਲੱਗਦੀ ਏ, ਮੇਰੀ ਗੱਲ ਨਾਲ ਸਹਿਮਤ ਹੋ, ਤਾਂ ਮੇਰੀ video ਨੂੰ ਜ਼ਰੂਰ ਲਾਈਕ ਤੇ ਫਾਲੋ ਜ਼ਰੂਰ ਕਰਿਓ, ਤਾਂ ਕਿ ਇਹ Bachpan ਦੀਆਂ ਜੋ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਇਹ ਹਰ ਇੱਕ ਤੱਕ ਪਹੁੰਚ ਸਕਣ। ਉਹ Bachpan ਕਿਤੇ ਵਾਪਸ ਆ ਜੇ। ਬਹੁਤ ਬਹੁਤ।